Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਆਏ ਹੜ੍ਹ ਨੇ ਜਿੱਥੇ ਕਈ ਘਰ ਬਰਬਾਦ ਕਰਤੇ, ਕਈ ਘਰਾਂ ਦੇ ਵਿੱਚ ਪਾਣੀ ਭਰ ਗਿਆ, ਕਈ ਲੋਕ ਅੰਦਰ ਫਸੇ ਹੋਏ ਨੇ। ਉੱਥੇ ਹੀ ਪਠਾਨਕੋਟ ਦੇ ਵਿੱਚ ਜੋ ਰਾਵੀ ਦੀ ਮਾਰ ਪਈ, ਉਸ ਦੇ ਨਾਲ ਕਈ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਤਾਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਗੁੱਜਰ ਪਰਿਵਾਰ ਲਾਪਤਾ ਹੋ ਗਿਆ ਸੀ ਤੇ ਹੁਣ ਉਸ ਪਰਿਵਾਰ ਦੇ ਵਿੱਚੋਂ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ। ਦੱਸਦੇ ਕਿ 2 ਦਿਨ ਪਹਿਲਾਂ ਰਾਵੀ ਦਰਿਆ ਦਾ ਇੱਕਦਮ ਪਾਣੀ ਆ ਜਾਣ ਦੇ ਨਾਲ ਗੁੱਜਰ ਪਰਿਵਾਰ ਦੇ ਵਿੱਚੋਂ ਇੱਕ ਹੀ ਪਰਿਵਾਰ ਦੇ 4 ਜੀਅ ਪਾਣੀ ਦੇ ਨਾਲ ਵਹਿ ਗਏ ਤੇ ਜਿਨ੍ਹਾਂ ਦੇ ਵਿੱਚੋਂ ਲਗਾਤਾਰ ਤਲਾਸ਼ ਕੀਤੀ ਜਾ ਰਹੀ ਸੀ ਪਰਿਵਾਰਕ ਮੈਂਬਰਾਂ ਨੂੰ ਲੱਭਣ ਦੀ, ਤੇ ਹੁਣ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ, ਜਦਕਿ ਇੱਕ ਬਜ਼ੁਰਗ ਮਹਿਲਾ ਤੇ 2 ਬੱਚੇ ਜਿਨ੍ਹਾਂ ਦੀ ਉਮਰ 10 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ, ਅਜੇ ਵੀ ਲਾਪਤਾ ਨੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਲੋਕਾਂ ਦਾ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਰਿਹਾ ਹੈ, ਫਸਲਾਂ ਬਰਬਾਦ ਹੋ ਗਈਆਂ, ਘਰ ਖਰਾਬ ਹੋ ਰਹੇ ਨੇ। ਉੱਥੇ ਹੀ ਕਈ ਲੋਕਾਂ ਦੀ ਇਸ ਪਾਣੀ ਦੇ ਆ ਜਾਣ ਦੇ ਨਾਲ ਜਾਨ ਵੀ ਚਲੀ ਗਈ ਹੈ। ਤੇ ਇੱਕ ਅਜਿਹਾ ਹੀ ਮਾਮਲਾ ਪਠਾਨਕੋਟ ਦੇ ਪਿੰਡ ਕੋਲੀਆਂ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਪਰਿਵਾਰ ਹੜ੍ਹ ਦੇ ਪਾਣੀ ਦੇ ਨਾਲ ਵਹਿ ਗਿਆ ਤੇ ਇਸ ਦੇ ਵਿੱਚੋਂ ਜੋ ਇੱਕ ਬਜ਼ੁਰਗ ਮਹਿਲਾ ਸੀ, 3 ਬੱਚੇ ਸੀ ਤੇ 3 ਬੱਚਿਆਂ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਹਜੇ ਵੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੀਆਂ ਟੀਮਾਂ ਉਹਨਾਂ ਦੇ ਨਾਲ ਲੱਗੀਆਂ ਹੋਈਆਂ ਨੇ ਬੱਚਿਆਂ ਨੂੰ ਲੱਭਣ ਲਈ, ਬਜ਼ੁਰਗ ਮਹਿਲਾ ਨੂੰ ਲੱਭਣ ਲਈ, ਪਰ ਹੋਰ ਟੀਮਾਂ ਵੀ ਸਾਡੇ ਨਾਲ ਲਗਾਈਆਂ ਜਾ ਸਕਣ ਤਾਂ ਕਿ ਉਹਨਾਂ ਦੀ ਜੋ ਤਲਾਸ਼ ਹੋ ਸਕੇ। ਹਾਲਾਂਕਿ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ, ਪਰ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਬਾਕੀ ਲੋਕ ਵੀ ਮਿਲ ਜਾਣ, ਇਸੇ ਨੂੰ ਲੈ ਕੇ ਉਹ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਦੂਜੇ ਪਾਸੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦਾ ਇੱਕ ਵੱਡਾ ਹਿੱਸਾ ਪਾਣੀ ਦੇ ਵਿੱਚ ਘਿਰਿਆ ਹੋਇਆ ਹੈ, ਬਹੁਤ ਸਾਰੇ ਲੋਕ ਅੰਦਰ ਫਸੇ ਹੋਏ ਨੇ। ਲਗਾਤਾਰ ਜੋ ਪ੍ਰਸ਼ਾਸਨ ਹੈ, ਸਰਕਾਰ ਹੈ, ਉਹਨਾਂ ਦੇ ਵੱਲੋਂ ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ, ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਕੁਝ ਲੋਕਾਂ ਨੂੰ ਜੋ ਫਸੇ ਹੋਏ ਨੇ ਉਹਨਾਂ ਨੂੰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਤਾਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਪਠਾਨਕੋਟ ਤੋਂ, ਜਿੱਥੇ ਇੱਕ ਪੂਰਾ ਪਰਿਵਾਰ ਪਾਣੀ ਦੇ ਤੇਜ਼ ਵਹਾਅ ਦੇ ਨਾਲ 2 ਦਿਨ ਪਹਿਲਾਂ ਵਹਿ ਗਿਆ ਸੀ ਤੇ ਹੁਣ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ।
ਨਾਂ ਜੀ ਆਪਣਾ?
ਜੀ, ਮੇਰਾ ਨਾਮ ਅਬਦੁਲ ਰਸ਼ੀਦ ਹੈ। ਮੈਂ ਜੀ ਕਠੂਏ ਜ਼ਿਲ੍ਹੇ ਦਾ ਰਹਿਣ ਵਾਲਾ, ਕਠੂਏ ਜ਼ਿਲ੍ਹੇ ਤੋਂ ਆਪਣੀ ਗੁੱਜਰ ਕਮਿਊਨਿਟੀ ਦਾ ਜ਼ਿਲ੍ਹਾ ਪ੍ਰਧਾਨ ਹੈਗਾ। ਸਾਡੇ ਇੱਥੇ ਜਿਹੜੀ ਇਹ ਲੜਕੀ ਸੀ, ਇਹ ਸਾਡੀ ਭਣੇਈ ਸੀ, ਜਿਨ੍ਹਾਂ ਦੇ 3 ਬੱਚੇ ਔਰ ਉਹਦੀ ਸੱਸ ਜਿਹੜੀ ਹੈ ਇਹ ਦਰਿਆ ਦੇ ਵਿੱਚ ਵਹਿ ਗਈ ਹੈ, ਰੁੜ ਗਈ ਹੈ। ਅਤੇ ਇਹਨੂੰ ਪਿੱਛੇ ਜਿੱਦਾਂ ਆਪਾਂ ਪ੍ਰਸ਼ਾਸਨ ਕੋਲ ਪਤਾ ਲਾਇਆ ਵੀ ਪ੍ਰਸ਼ਾਸਨ ਪੂਰਾ ਸਾਥ ਦੇਣ ਡਿਆ। ਆਪਾਂ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਇਸ ਨੂੰ ਕਵਰੇਜ ਦੇਣ ਦੇ ਉਸ ਦਿਨ ਤੋਂ ਲੈ ਕੇ। ਅਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ ਪਠਾਨਕੋਟ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ NDRF ਦੀ ਟੀਮ ਦਿੱਤੀ ਜਾਏ। ਜਿੱਦਾਂ ਸਾਡੀ ਪੰਜਾਬ ਪੁਲਿਸ ਹੈ, ਉਹ ਸਾਡੇ ਨਾਲ ਲੱਗੀ ਹੈ, DSP ਸਾਹਿਬ ਨੇ ਲਾਈ ਹੈ, SHO ਸਾਹਿਬ ਨੇ ਲਾਈ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤੋ ਅਸੀਂ ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ NDRF ਦੀ ਇੱਕ ਟੀਮ ਸਾਨੂੰ, ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਸਰਚ ਕਰ ਲਈਏ ਤੇ ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇੱਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ, ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਪਿਓ ਇਕੱਲੇ ਦੋ ਦੋ ਹੀ ਬੰਦੇ ਉਹਨਾਂ ਚੋਂ ਰਹਿ ਗਏ ਆ। ਕੋਈ ਮਾਲ ਮਵੇਸ਼ੀ, ਘਰ ਸਭ ਉਹਨਾਂ ਦਾ ਰੁੜ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਦੀ ਲਾਸ਼ਾਂ ਜਿਹੜੀਆਂ, ਡੈੱਡ ਬੋਡੀ ਜਿਹੜੀ ਲੱਭ ਜਾਏ, ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਪ੍ਰਸ਼ਾਸਨ ਅੱਗੇ ਹਾਂ ਉਹਨਾਂ।
ਥੋੜਾ ਸਕੂਨ ਆਵੇ ਉਹਨਾਂ ਨੂੰ।
ਹਾਂਜੀ, 4 ਜੀਅ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਅਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਅਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ, ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਆਏ ਹੜ੍ਹ ਨੇ ਜਿੱਥੇ ਕਈ ਘਰ ਬਰਬਾਦ ਕਰਤੇ, ਕਈ ਘਰਾਂ ਦੇ ਵਿੱਚ ਪਾਣੀ ਭਰ ਗਿਆ, ਕਈ ਲੋਕ ਅੰਦਰ ਫਸੇ ਹੋਏ ਨੇ। ਉੱਥੇ ਹੀ ਪਠਾਨਕੋਟ ਦੇ ਵਿੱਚ ਜੋ ਰਾਵੀ ਦੀ ਮਾਰ ਪਈ, ਉਸ ਦੇ ਨਾਲ ਕਈ ਲੋਕਾਂ ਦਾ ਵੱਡਾ ਨੁਕਸਾਨ ਹੋਇਆ। ਤਾਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਗੁੱਜਰ ਪਰਿਵਾਰ ਲਾਪਤਾ ਹੋ ਗਿਆ ਸੀ ਤੇ ਹੁਣ ਉਸ ਪਰਿਵਾਰ ਦੇ ਵਿੱਚੋਂ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ। ਦੱਸਦੇ ਕਿ 2 ਦਿਨ ਪਹਿਲਾਂ ਰਾਵੀ ਦਰਿਆ ਦਾ ਇੱਕਦਮ ਪਾਣੀ ਆ ਜਾਣ ਦੇ ਨਾਲ ਗੁੱਜਰ ਪਰਿਵਾਰ ਦੇ ਵਿੱਚੋਂ 21 ਪਰਿਵਾਰ ਦੇ 4 ਜੀਅ ਪਾਣੀ ਦੇ ਨਾਲ ਵਹਿ ਗਏ ਤੇ ਜਿਨ੍ਹਾਂ ਦੇ ਵਿੱਚੋਂ ਲਗਾਤਾਰ ਤਲਾਸ਼ ਕੀਤੀ ਜਾ ਰਹੀ ਸੀ ਪਰਿਵਾਰਕ ਮੈਂਬਰਾਂ ਨੂੰ ਲੱਭਣ ਦੀ, ਤੇ ਹੁਣ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ, ਜਦਕਿ ਇੱਕ ਬਜ਼ੁਰਗ ਮਹਿਲਾ ਤੇ 2 ਬੱਚੇ ਜਿਨ੍ਹਾਂ ਦੀ ਉਮਰ 10 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ, ਅਜੇ ਵੀ ਲਾਪਤਾ ਨੇ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਲੋਕਾਂ ਦਾ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਰਿਹਾ ਹੈ, ਫਸਲਾਂ ਬਰਬਾਦ ਹੋ ਗਈਆਂ, ਘਰ ਖਰਾਬ ਹੋ ਰਹੇ ਨੇ। ਉੱਥੇ ਹੀ ਕਈ ਲੋਕਾਂ ਦੀ ਇਸ ਪਾਣੀ ਦੇ ਆ ਜਾਣ ਦੇ ਨਾਲ ਜਾਨ ਵੀ ਚਲੀ ਗਈ ਹੈ। ਤੇ ਇੱਕ ਅਜਿਹਾ ਹੀ ਮਾਮਲਾ ਪਠਾਨਕੋਟ ਦੇ ਪਿੰਡ ਕੋਲੀਆਂ ਤੋਂ ਸਾਹਮਣੇ ਆਇਆ ਸੀ, ਜਿੱਥੇ ਇੱਕ ਪਰਿਵਾਰ ਹੜ੍ਹ ਦੇ ਪਾਣੀ ਦੇ ਨਾਲ ਵਹਿ ਗਿਆ ਤੇ ਇਸ ਦੇ ਵਿੱਚੋਂ ਜੋ ਇੱਕ ਬਜ਼ੁਰਗ ਮਹਿਲਾ ਸੀ, 3 ਬੱਚੇ ਸੀ ਤੇ 3 ਬੱਚਿਆਂ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਹਜੇ ਵੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੀਆਂ ਟੀਮਾਂ ਉਹਨਾਂ ਦੇ ਨਾਲ ਲੱਗੀਆਂ ਹੋਈਆਂ ਨੇ ਬੱਚਿਆਂ ਨੂੰ ਲੱਭਣ ਲਈ, ਬਜ਼ੁਰਗ ਮਹਿਲਾ ਨੂੰ ਲੱਭਣ ਲਈ, ਪਰ ਹੋਰ ਟੀਮਾਂ ਵੀ ਸਾਡੇ ਨਾਲ ਲਗਾਈਆਂ ਜਾ ਸਕਣ ਤਾਂ ਕਿ ਉਹਨਾਂ ਦੀ ਜੋ ਤਲਾਸ਼ ਹੋ ਸਕੇ। ਹਾਲਾਂਕਿ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ, ਪਰ ਫਿਰ ਵੀ ਉਹਨਾਂ ਦਾ ਕਹਿਣਾ ਹੈ ਕਿ ਬਾਕੀ ਲੋਕ ਵੀ ਮਿਲ ਜਾਣ, ਇਸੇ ਨੂੰ ਲੈ ਕੇ ਉਹ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਦੂਜੇ ਪਾਸੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦਾ ਇੱਕ ਵੱਡਾ ਹਿੱਸਾ ਪਾਣੀ ਦੇ ਵਿੱਚ ਘਿਰਿਆ ਹੋਇਆ ਹੈ, ਬਹੁਤ ਸਾਰੇ ਲੋਕ ਅੰਦਰ ਫਸੇ ਹੋਏ ਨੇ। ਲਗਾਤਾਰ ਜੋ ਪ੍ਰਸ਼ਾਸਨ ਹੈ, ਸਰਕਾਰ ਹੈ, ਉਹਨਾਂ ਦੇ ਵੱਲੋਂ ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ, ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਕੁਝ ਲੋਕਾਂ ਨੂੰ ਜੋ ਫਸੇ ਹੋਏ ਨੇ ਉਹਨਾਂ ਨੂੰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਤਾਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਪਠਾਨਕੋਟ ਤੋਂ, ਜਿੱਥੇ ਇੱਕ ਪੂਰਾ ਪਰਿਵਾਰ ਪਾਣੀ ਦੇ ਤੇਜ਼ ਵਹਾਅ ਦੇ ਨਾਲ 2 ਦਿਨ ਪਹਿਲਾਂ ਵਹਿ ਗਿਆ ਸੀ ਤੇ ਹੁਣ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਹੈ।
ਨਾਂ ਜੀ ਆਪਣਾ?
ਜੀ, ਮੇਰਾ ਨਾਮ ਅਬਦੁਲ ਰਸ਼ੀਦ ਹੈ। ਮੈਂ ਜੀ ਕਠੂਏ ਜ਼ਿਲ੍ਹੇ ਦਾ ਰਹਿਣ ਵਾਲਾ, ਕਠੂਏ ਜ਼ਿਲ੍ਹੇ ਤੋਂ ਆਪਣੀ ਗੁੱਜਰ ਕਮਿਊਨਿਟੀ ਦਾ ਜ਼ਿਲ੍ਹਾ ਪ੍ਰਧਾਨ ਹੈਗਾ। ਸਾਡੇ ਇੱਥੇ ਜਿਹੜੀ ਇਹ ਲੜਕੀ ਸੀ, ਇਹ ਸਾਡੀ ਭਣੇਈ ਸੀ, ਜਿਨ੍ਹਾਂ ਦੇ ਤਿੰਨ ਬੱਚੇ ਔਰ ਉਹਦੀ ਸੱਸ ਜਿਹੜੀ ਹੈ ਇਹ ਦਰਿਆ ਦੇ ਵਿੱਚ ਵਹਿ ਗਈ ਹੈ, ਰੁੜ ਗਈ ਹੈ। ਤੇ ਇਹਨੂੰ ਪਿੱਛੇ ਜਿੱਦਾਂ ਆਪਾਂ ਪ੍ਰਸ਼ਾਸਨ ਕੋਲ ਪਤਾ ਲਾਇਆ ਵੀ ਪ੍ਰਸ਼ਾਸਨ ਪੂਰਾ ਸਾਥ ਦੇਣ ਡਿਆ। ਆਪਾਂ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਹਾਂ, ਤੁਸੀਂ ਇਸ ਨੂੰ ਕਵਰੇਜ ਦੇਣ ਦੇ ਉਸ ਦਿਨ ਤੋਂ ਲੈ ਕੇ। ਤੇ ਦੁੱਖ ਵਾਲੀ ਗੱਲ ਇਹ ਹੈਗੀ ਹੈ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਹੈ ਉਹਨਾਂ ਚੋਂ, ਬਾਕੀ ਦੋ ਲੜਕੇ ਔਰ ਇੱਕ ਉਹਨਾਂ ਦੀ ਜਿਹੜੀ ਬਜ਼ੁਰਗ ਮਾਂ ਸੀ, ਉਹਨਾਂ ਦੀ ਦਾਦੀ ਸੀ ਜਿਹੜੀ, ਉਹ ਹਾਲੇ ਤੱਕ ਉਹਨਾਂ ਦੀ ਲਾਸ਼, ਡੈੱਡ ਬੋਡੀ ਜਿਹੜੀ ਨਹੀਂ ਮਿਲੀ ਹੈਗੀ। ਔਰ ਆਪਾਂ ਪਠਾਨਕੋਟ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ NDRF ਦੀ ਟੀਮ ਦਿੱਤੀ ਜਾਏ। ਜਿੱਦਾਂ ਸਾਡੀ ਪੰਜਾਬ ਪੁਲਿਸ ਹੈ, ਉਹ ਸਾਡੇ ਨਾਲ ਲੱਗੀ ਹੈ, DSP ਸਾਹਿਬ ਨੇ ਲਾਈ ਹੈ, SHO ਸਾਹਿਬ ਨੇ ਲਾਈ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤੋ ਅਸੀਂ ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਹਾਂ ਵੀ NDRF ਦੀ ਇੱਕ ਟੀਮ ਸਾਨੂੰ, ਇੱਕ ਦੋ ਟੀਮਾਂ ਦਿੱਤੀਆਂ ਜਾਣ, ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਸਰਚ ਕਰ ਲਈਏ ਤੇ ਅੱਛੀ ਤਰ੍ਹਾਂ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਦਿਲ ਨੂੰ ਇੱਕ ਬੰਦੇ ਨੂੰ ਇੱਦਾਂ ਹੋ ਜਾਵੇ, ਕਿਉਂਕਿ ਉਹ ਮਾਂ ਪਿਓ ਜਿਹੜਾ ਹੈਗਾ ਉਹ ਇਕੱਲੇ ਇਕੱਲੇ, ਇੱਕ ਮਾਂ ਔਰ ਪਿਓ ਇਕੱਲੇ ਦੋ ਦੋ ਹੀ ਬੰਦੇ ਉਹਨਾਂ ਚੋਂ ਰਹਿ ਗਏ ਆ। ਕੋਈ ਮਾਲ ਮਵੇਸ਼ੀ ਘਰ ਸਭ ਉਹਨਾਂ ਦਾ ਰੁੜ ਗਿਆ। ਤੋ ਐਟਲੀਸਟ ਮੈਂ ਇਹੀ ਮੁੜ ਕੇ ਆਪਾਂ ਅਪੀਲ ਕਰਾਂਗੇ ਪ੍ਰਸ਼ਾਸਨ ਅੱਗੇ ਵੀ ਵੱਧ ਤੋਂ ਵੱਧ ਸਾਡਾ ਸਾਥ ਦੇ ਤਾਂ ਕਿ ਉਹ ਜਿਹੜੇ ਮਾਂ ਪਿਓ ਹੈਗੇ ਆ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੰਦੇ ਚੱਲ ਗਏ ਆ, ਉਹ ਉਹਨਾਂ ਦੀ ਲਾਸ਼ਾਂ ਜਿਹੜੀਆਂ, ਡੈੱਡ ਬੋਡੀ ਜਿਹੜੀ ਲੱਭ ਜਾਏ, ਤਾਂ ਕਿ ਉਹ ਆਪਣੇ ਰਸਮ ਰਿਵਾਜ ਦੇ ਨਾਲ ਉਹਨਾਂ ਦਾ ਜਨਾਜ਼ਾ ਕਰ ਸਕਣ। ਇਹੋ ਹੀ ਸਾਡੀ ਪ੍ਰਸ਼ਾਸਨ ਅੱਗੇ ਉਹਨਾਂ।
ਥੋੜਾ ਸਕੂਨ ਆਵੇ ਉਹਨਾਂ ਨੂੰ।
ਹਾਂਜੀ, 4 ਜੀਅ ਸੀ ਇਹਨਾਂ ਦੇ ਰੁੜੇ ਸੀ। ਕੱਲ੍ਹ ਵੀ ਅਸੀਂ ਇਹਦੇ ਨਾਲ ਸਾਨੂੰ ਬਹੁਤ ਹਮਦਰਦੀ ਹੈ। ਕੱਲ੍ਹ ਵੀ ਇਹਨਾਂ ਨਾਲ ਅਸੀਂ ਸਰਚ ਕੀਤੀ ਸੀ ਤੇ ਇੱਕ ਡੈੱਡ ਬੋਡੀ ਇਹਦੀ ਬੱਚੀ ਦੀ ਮਿਲੀ ਸੀ, ਲੜਕੀ ਦੀ, ਤੇ ਤਿੰਨਾਂ ਦੀ ਅਜੇ ਭਾਲ ਜਾਰੀ ਹੈ, ਜਿਹੜੇ ਅਜੇ ਤੱਕ ਮਿਲੀ ਨਹੀਂ। ਉਹ ਪੂਰੀ ਇਹਦੇ ਨਾਲ ਹਮਦਰਦੀ ਹੈ, ਅਸੀਂ ਨਾਲ ਹੋ ਕੇ ਪੂਰੀ ਸਰਚ ਕਰ ਰਹੇ ਹਾਂ।